ਦੀ ਖਬਰ ਸਾਰ ਸ਼ੁਰੂ ਕਰਨ ਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਕਹਿੰਦੇ ਹਨ ਕਿ ਅੱਖਾਂ ਗਈਆਂ ਜਹਾਨ ਗਿਆ। ਜਿਸ ਤਰ੍ਹਾਂ ਇੱਕ ਮੋਮਬੱਤੀ ਦੀ ਰੋਸ਼ਨੀ ਘਰ ਨੂੰ ਰੋਸ਼ਨਾ ਦਿੰਦੀ ਹੈ, ਉਸੇ ਤਰ੍ਹਾਂ ਅੱਖਾਂ ਦੀ ਰੋਸ਼ਨੀ ਘਰ-ਬਾਰ ਤੇ ਇਸ ਰੰਗਲੀ ਦੁਨੀਆ ਨੂੰ ਦੇਖਣ ਲਈ ਅੱਖਾਂ ਦੀ ਰੋਸ਼ਨੀ ਬਹੁਤ ਜ਼ਰੂਰੀ ਹੈ। ਅੱਖਾਂ ਦਾ ਫਰੀ ਚੈਕਅਪ ਕੈਂਪ ਇਹ ਮਹਾਨ ਕਾਰਜ ਉਪਰਾਲਾ ਸਰਬੱਤ ਦਾ ਭਲਾ ਸੰਸਥਾ ਵੱਲੋਂ ਗੁਰਦੁਆਰਾ ਸ਼੍ਰੋਮਣੀ ਸ਼ਹੀਦ ਬਾਬਾ ਸੰਗਤ ਸਿੰਘ ਜੀ ਕੋਟਕਪੂਰਾ ਬਾਈਪਾਸ ਮੋਗਾ ਵਿਖੇ ਆਯੋਜਿਤ ਕੀਤਾ ਗਿਆ। ਅੱਖਾਂ ਦਾ ਚੈੱਕਅਪ shankracharia eyehospital Ludhiana ਦੀ ਡਾਕਟਰੀ ਟੀਮ ਵੱਲੋਂ ਕੀਤਾ ਗਿਆ। ਆਓ ਚੱਲੀਏ ਖਬਰ ਵੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, 30 ਦਸੰਬਰ ਨੂੰ ਜਿਹੜੇ ਗੁਰਮੁਖ ਸੇਵਾ ਭਲਾਈ ਸੰਸਥਾ ਦੇ ਵੱਲੋਂ ਸੇਵਾ ਕੀਤੀ ਗਈ ਸੀ ਅੱਖਾਂ ਦੇ ਆਪਰੇਸ਼ਨਾਂ ਦੀ, ਅੱਜ ਉਹਨਾਂ ਦੇ ਫ੍ਰੀ ਚੈੱਕਅਪ ਕੈਂਪ ਤੇ ਸ਼ੰਕਰਾ ਹਸਪੀਟਲ ਵੱਲੋਂ ਫਿਰ ਦੁਬਾਰਾ ਉਹਨਾਂ ਦੀਆਂ ਅੱਖਾਂ ਦਾ ਰੀਚੈਕਅਪ ਕੀਤਾ ਗਿਆ ਤੇ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਇਹ ਦੁਬਾਰਾ ਸਾਨੂੰ ਸਹਿਯੋਗ ਦਿੱਤਾ। ਧੰਨਵਾਦ ਸ਼ੰਕਰਾ ਹਸਪੀਟਲ ਵਾਲਿਆਂ ਦਾ, ਖਾਸ ਤੌਰ ਤੇ ਅੰਮ੍ਰਿਤਪਾਲ ਜੀ ਦਾ, ਜਿਨ੍ਹਾਂ ਨੇ ਸਾਨੂੰ ਇਸ ਕੈਂਪ ਦੇ ਵਿੱਚ ਵੱਧ ਚੜ੍ਹ ਕੇ ਸਾਡਾ ਸਹਿਯੋਗ ਦਿੱਤਾ। ਹੋਰ ਇਹ ਕੈਂਪ ਦਾ ਜਿਹੜਾ ਆਸ਼ਾ ਮੇਨ ਮਨੋਰਥ ਹੁੰਦਾ ਵੀ ਸਾਰਿਆਂ ਨੂੰ ਅੱਖਾਂ ਮਿਲ ਸਕਣ। ਤੇ ਬਾਕੀ ਧੰਨਵਾਦ ਕਰਦੇ ਹਾਂ ਅਸੀਂ obraisahib ਦਾ, ਜਿਨ੍ਹਾਂ ਦੇ ਅਸੀਂ ਉੱਦਮ ਸਦਕਾ ਇਹ ਅੱਜ ਕੈਂਪ ਲਾਇਆ ਗਿਆ ਵਾ। ਸਰਬੱਤ ਦਾ ਭਲਾ ਸੁਸਾਇਟੀ ਦੇ ਵੱਲੋਂ ਇਹ ਬਹੁਤ ਵੀ ਭਵਿੱਖ ਦੇ ਵਿੱਚ ਵੀ ਇਹਨਾਂ ਦੀਆਂ ਸੰਸਥਾਵਾਂ, ਲੈਬੋਰਟਰੀਆਂ ਚੱਲ ਰਹੀਆਂ। ਇਹਨਾਂ ਦੇ ਆਸ਼ੀਰਵਾਦ ਸਦਕਾ, ਇਹਨਾਂ ਦੀ ਮਿਹਨਤ ਸਦਕਾ ਇਹ ਲੋਕਾਂ ਨੂੰ ਅੱਖਾਂ ਦਾ ਜਿਹੜਾ ਆਪਰੇਸ਼ਨ ਹੋ ਰਿਹਾ ਤੇ ਅੱਖਾਂ ਦਾਨ ਹੋ ਰਹੀਆਂ ਤੇ ਅੱਖਾਂ ਦਾ ਸਾਰਾ ਸਿਸਟਮ ਹੈ ਜਿਹੜਾ ਇਹਨਾਂ ਦੇ ਢਾਂਚੇ ਵਿੱਚ ਚੱਲ ਰਿਹਾ। ਤੇ ਸਹਿਯੋਗ ਅਸੀਂ ਧੰਨਵਾਦ ਕਰਦੇ ਹਾਂ ਗੁਰਦੁਆਰਾ ਸੇਵਾ ਸੁਸਾਇਟੀਆਂ ਦਾ, ਨਾਲੇ ਇੱਥੋਂ ਦੀ ਜਿਹੜੀ ਲੋਕਲ ਸੇਵਾ ਸੁਸਾਇਟੀ ਹੈ ਜਿਹੜੀ ਇੱਥੇ ਸੇਵਾ ਕਰ ਰਹੀ ਹੈ ਅੱਜ। ਸਾਰਿਆਂ ਦਾ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਬਾਨੀ ਡਾਕਟਰ SP Obrai ਜੀ ਦੇ ਸਹਿਯੋਗ, ਉਹਨਾਂ ਦੀ ਰਹਿਨੁਮਾਈ ਹੇਠ ਬਾਬਾ ਸੰਗਤ ਸਿੰਘ ਜੀ ਗੁਰਦੁਆਰਾ ਵਿਖੇ ਪ੍ਰਧਾਨ ਗੋਕਲ ਚੰਦ ਦੀ ਅਗਵਾਈ ਵਿੱਚ ਸਾਡੀ ਸਰਬੱਤ ਦਾ ਭਲਾ ਮੋਗਾ ਇਕਾਈ ਦੀ ਟੀਮ ਹਾਜ਼ਰ ਹੈ। 673ਵਾਂ ਅੱਖਾਂ ਦਾ ਕੈਂਪ ਜਿਹੜਾ ਲਾਇਆ ਜਾ ਰਿਹਾ। ਅਸੀਂ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਜੀ ਤੇ ਸਾਰੀ ਇਹਨਾਂ ਦੀ ਟੀਮ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ। ਉਮੀਦ ਕਰਦੇ ਹਾਂ ਕਿ ਅੱਗੇ ਵੀ ਇਹੋ ਜਿਹੇ ਉਪਰਾਲੇ ਹੁੰਦੇ ਰਹਿਣ ਤੇ ਸਾਨੂੰ ਸੇਵਾ ਦਾ ਮੌਕਾ ਮਿਲਦਾ ਰਹੇ ਔਰ ਇਸੇ ਤਰ੍ਹਾਂ ਹੀ ਲੋਕ ਭਲਾਈ ਦੇ ਕੰਮ ਕਰਦੇ ਰਹੀਏ। ਇੱਕ ਵਾਰ ਫੇਰ ਓਬਰਾਏ ਜੀ ਦਾ ਬਹੁਤ ਬਹੁਤ ਕੋਟਨ ਕੋਟ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਦੁਆਰਾ ਸ਼੍ਰੋਮਣੀ ਸ਼ਹੀਦ ਬਾਬਾ ਸੰਗਤ ਸਿੰਘ ਜੀ ਵਿਖੇ ਨਾ ਗਿਆ ਸਰਬੱਤ ਭਲਾ ਚੈਰੀਟੇਬਲ ਟਰਸਟ ਵੱਲੋਂ ਨਾ ਗਿਆ ਜੀ ਅੱਖਾਂ ਦਾ ਫ੍ਰੀ ਕੈਂਪ ਤੇ ਚੈੱਕਅਪ ਵਗੈਰਾ ਨਾ ਗਿਆ ਤੇ ਲੈਂਸ ਪਾਉਣ ਦੀ ਯਾਨੀ ਕਿ ਇਹ ਅੱਜ ਨਾ ਗਿਆ ਦਿਨ ਨਾ ਗਿਆ ਸ਼ੰਕਰੀ ਹਸਪੀਟਲ ਵੱਲੋਂ ਨਾ ਕਿ ਅੱਜ ਸਾਰੇ ਡਾਕਟਰ ਟੀਮਾਂ ਆਈਆਂ ਹਨ ਨਾ ਕਿ ਜੀ, ਜੋ ਫ੍ਰੀ ਲੈਂਸ ਤੇ ਚੈੱਕਅਪ ਕੀਤੇ ਜਾਣਗੇ ਜੀ। ਤੇ ਅਸੀਂ ਸਾਰੇ ਨਾ ਕੀ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦਾ ਵੀ ਧੰਨਵਾਦੀ ਕਰਦੇ ਹਾਂ ਜੀ ਨਾ ਕਿ ਸਾਰਾ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਬਾਕੀ ਨਾ ਕਿ ਵੀ ਜੋ ਡਾਕਟਰਾਂ ਜੋ ਸੇਵਾ ਕਰ ਰਹੇ ਹਨ, ਉਹਨਾਂ ਦੇ ਵੀ ਧੰਨਵਾਦੀ ਹੈ। ਤੇ ਸਮੂਹ ਸਾਧ ਸੰਗਤ ਦਾ ਜਿਹੜੇ ਨਾ ਕੀ ਆ ਵੀ ਇੱਥੇ ਆਏ ਆ, ਸੇਵਾ ਕਰਦੇ ਪਏ ਆ, ਉਹਨਾਂ ਦਾ ਵੀ ਸਾਰਿਆਂ ਦਾ ਅਸੀਂ ਦਿਲੋਂ ਨਾ ਕਿ ਰਿਣੀ ਧੰਨਵਾਦੀ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਸਰਬੱਤ ਦਾ ਭਲਾ ਟਰਸਟ ਵੱਲੋਂ ਸਾਡੇ ਗੁਰਦੁਆਰਾ ਸਾਹਿਬ ਵਿਖੇ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਗਿਆ। ਸੋ ਇਸ ਕੈਂਪ ਦੇ ਵਿੱਚ ਅੱਖਾਂ ਦੀ ਫ੍ਰੀ ਲੈਂਜ ਪੈਣਗੇ, ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ, ਸੋ ਐਨਕਾਂ ਵੀ ਫ੍ਰੀ ਦਿੱਤੀਆਂ ਜਾਣਗੀਆਂ। ਸੋ ਟਰਸਟ ਦਾ, ਸਾਡੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਸੰਗਤਸਰ ਦੇ ਵਿੱਚ ਆਪਣੇ ਸਰਬੱਤ ਦੇ ਭਲਾ ਚੈਰੀਟੇਬਲ ਟਰਸਟ, ਜਿਹੜੇ ਓਬਰਾਏ ਸਿੰਘ ਜੀ ਦੀ ਅਗਵਾਈ ਹੇਠ ਚੱਲ ਰਿਹਾ, ਉਹਦੇ ਵੱਲੋਂ ਅੱਜ ਇੱਥੇ ਅੱਖਾਂ ਦਾ ਕੈਂਪ ਸ਼ੰਕਰਾ eyehospital ਦੇ ਸਹਿਯੋਗ ਦੇ ਨਾਲ ਇੱਥੇ ਲਗਾਇਆ ਗਿਆ। ਇਹਦੇ ਵਿੱਚ ਫ੍ਰੀ ਲੈਂਸ ਪੈਣੇ ਆ ਤੇ ਫ੍ਰੀ ਦਵਾਈਆਂ ਦਿੱਤੀਆਂ ਜਾਣੀਆਂ। ਜਿਹੜੀ ਮਤਲਬ ਟੀਮ ਹੈ ਇੱਥੇ ਕਮੇਟੀ ਦਾ ਬਹੁਤ ਧੰਨਵਾਦ ਅਸੀਂ, ਜਿਹੜਾ ਕਿ ਸਾਡੇ SP Singh Oberoi ਦੇ ਸਹਿਯੋਗ ਨਾਲ ਚੱਲ ਰਹੀ ਹੈ। ਤੇ ਅਸੀਂ ਆਪਦੀ ਮੋਗਾ ਇਕਾਈ ਦੀ ਟੀਮ ਇਸ ਦਾ, ਇਹਨਾਂ ਦੀ ਕਮੇਟੀ ਦਾ ਧੰਨਵਾਦ ਕਰਦੇ ਹਾਂ ਕਿ ਜਿਹੜਾ ਇਹਨਾਂ ਨੇ ਸਾਡਾ ਸਹਿਯੋਗ ਦਿੱਤਾ ਤੇ ਇੱਥੇ ਆਪਦਾ ਕੈਂਪ ਲਵਾਇਆ। ਧੰਨਵਾਦ।
ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਬਾਨੀ ਸਰਦਾਰ SP Singh Obrai ਜੀ ਦੀ ਯੋਗ ਅਗਵਾਈ ਹੇਠ ਅੱਜ 673ਵਾਂ ਅੱਖਾਂ ਦਾ ਵਿਸ਼ਾਲ ਕੈਂਪ ਸ਼੍ਰੋਮਣੀ ਸ਼ਹੀਦ ਬਾਬਾ ਸੰਗਤ ਸਿੰਘ ਜੀ ਗੁਰਦੁਆਰਾ ਦੀ ਕਮੇਟੀ ਅਤੇ ਨੌਜਵਾਨ ਸਭਾ ਦੇ ਸਹਿਯੋਗ ਨਾਲ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਲੋਕਾਂ ਦਾ ਬਹੁਤ ਉਤਸ਼ਾਹ ਹੈ, ਜਿਸ ਵਿੱਚ ਸ਼ੰਕਰਾ ਆਈ ਹਸਪਤਾਲ ਵੱਲੋਂ ਅੱਖਾਂ ਦੇ ਮੁਫਤ ਆਪਰੇਸ਼ਨ ਕੀਤੇ ਜਾਣਗੇ ਤੇ ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ। ਉਹਨਾਂ ਨੂੰ ਜਿਨ੍ਹਾਂ ਦੇ ਆਪਰੇਸ਼ਨ ਹੋਣੇ ਆ, ਉਹਨਾਂ ਨੂੰ ਅੱਜ ਬੱਸ ਵਿੱਚ ਲਿਜਾਇਆ ਜਾਊਗਾ ਸ਼ੰਕਰਾ ਹਸਪੀਟਲ ਵਿਖੇ ਤੇ ਕੱਲ੍ਹ ਨੂੰ ਆਪਰੇਸ਼ਨ ਕਰਕੇ ਪਰਸੋਂ ਨੂੰ ਉਹਨਾਂ ਦੀ ਵਾਪਸੀ ਹੋਊਗੀ। ਅਸੀਂ ਆਪਦੀ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੀ ਮੋਗਾ ਇਕਾਈ ਦੀ ਟੀਮ ਵੱਲੋਂ ਸਰਦਾਰ ਦਲਜੀਤ ਸਿੰਘ ਜੀ ਤੇ ਇਹਨਾਂ ਦੀ ਸਾਰੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਵਧੀਆ ਢੰਗ ਨਾਲ ਇਸ ਕੈਂਪ ਨੂੰ ਨੇਪਰੇ ਚਾੜ੍ਹ ਰਹੇ ਆ। ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਮਰੀਜ਼ ਪਹੁੰਚੇ ਆ, ਜਿਨ੍ਹਾਂ ਦੇ ਕੱਲ੍ਹ ਨੂੰ ਆਪਰੇਸ਼ਨ ਹੋ ਜਾਣਗੇ ਤੇ ਉਹਨਾਂ ਨੂੰ ਉੱਥੋਂ ਆਪਰੇਸ਼ਨਾਂ ਤੋਂ ਬਾਅਦ ਪਰਸੋਂ ਨੂੰ ਇੱਥੇ ਵਾਪਸ ਇਸੇ ਗੁਰਦੁਆਰਾ ਸਾਹਿਬ ਵਿੱਚ ਲਿਆਂਦਾ ਜਾਊਗਾ। ਬਹੁਤ ਬਹੁਤ ਅਖੀਰ ਵਿੱਚ ਬਹੁਤ ਬਹੁਤ ਧੰਨਵਾਦ ਜੀ ਦਲਜੀਤ ਸਿੰਘ ਜੀ ਦਾ ਤੇ ਇਹਨਾਂ ਦੀ ਪੂਰੀ ਕਮੇਟੀ ਦਾ, ਨੌਜਵਾਨ ਸਭਾ ਦਾ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਕੈਂਪ ਨੇਪਰੇ ਚੜ੍ਹ ਰਿਹਾ ਜੀ। ਮਿਹਰਬਾਨੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਆਪਣੇ ਗੁਰਦੁਆਰਾ ਸਾਹਿਬ ਅੱਖਾਂ ਦਾ ਕੈਂਪ ਲੱਗਾ ਹੈ, ਉਹ 'ਚ ਸਰਬੱਤ ਦੇ ਭਲਾ ਟੀਮ ਚੈਰੀਟੇਬਲ ਟਰਸਟ ਵੱਲੋਂ, ਮਤਲਬ shankracharia ਹਸਪਤਾਲ ਵੱਲੋਂ ਜੋ ਟੀਮ ਆਈ ਹੈ ਸਰਬੱਤ ਦੇ ਭਲੇ ਕੈਂਪ ਦਾ, ਮਤਲਬ ਕਿ ਜੀ ਬਹੁਤ ਵਧੀਆ ਇਹਨਾਂ ਦਾ ਯੋਗਦਾਨ ਆ ਅੱਖਾਂ ਦਾ ਆਪਰੇਸ਼ਨ ਲਈ। ਜੋ ਗਰੀਬ ਬੰਦਾ, ਜੋ ਵੀ ਗਰੀਬ ਆ, ਉਹਨਾਂ ਦਾ ਚੈੱਕਅਪ ਬਿਲਕੁਲ ਫ੍ਰੀ ਕੀਤਾ ਜਾ ਰਿਹਾ। ਲੈਂਜ ਪਾਏ ਜਾਣਗੇ। ਜੋ ਵੀ ਇਹਨਾਂ ਵੱਲੋਂ ਸਾਨੂੰ ਸਹਿਯੋਗ ਜਾਂ ਅਸੀਂ ਇਹਨਾਂ ਨੂੰ ਸਹਿਯੋਗ ਦੇ ਰਹੇ ਹਾਂ ਜਾਂ ਇਹ ਮਤਲਬ ਗਰੀਬਾਂ ਦਾ ਲਈ ਜੋ ਵੀ ਕਰ ਰਹੇ ਆ, ਇਸ ਟੀਮ ਦਾ ਸਾਡੇ ਵੱਲੋਂ ਜਾਂ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਵੱਲੋਂ ਬਹੁਤ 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 ਧੰਨਵਾਦ ਕੀਤਾ ਜਾਂਦਾ ਜੀ।